ਪਰਮੇਸ਼ਰ ਦੇ ਨਾਮ ਦੀ ਤਾਰੀਫ ਹੋਵੇ। ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਆਪਣੇ ਚਰਨਾਂ 'ਚ ਆਉਣ ਦੇ ਲਈ ਮਦਦ ਸਹਾਇਤਾ ਕੀਤੀ। ਪਿਛਲੇ ਹਫਤੇ ਪਰਮੇਸ਼ਰ ਨੇ ਸਾਨੂੰ ਆਪਣੇ ਵਿਅਕਤੀਗਤ ਦੇ ਬਾਰੇ ਸਿੱਖਣ ਦੇ ਲਈ ਅਗਵਾਈ ਦਿੱਤੀ, ਅਗਵਾਈ ਕੀਤੀ। ਆਈਏ ਅਸੀਂ ਅੱਜ ਦੇ ਧਿਆਨ ਦੇ ਲਈ ਪਰਮੇਸ਼ਰ ਦੇ ਵਚਨ ਦੇ ਵਿੱਚ ਦੇਖਾਂਗੇ। ਪਰਮੇਸ਼ਰ ਦਾ ਵਿਅਕਤੀਗਤ ਜੀਵਨ ਸਿੱਖ ਰਹੇ ਸੀ ਅਸੀਂ। ਹੁਣ ਪਰਮੇਸ਼ਰ ਨਾਮ, ਪਰਮੇਸ਼ਰ ਸ਼ਬਦ ਦੇ ਬਾਰੇ ਕਿ ਪਰਮੇਸ਼ਰ ਨੇ ਆਪਣੇ ਆਪ ਨੂੰ ਕਿਸ ਪ੍ਰਕਾਰ ਪ੍ਰਗਟ ਕਰਕੇ ਦਿੱਤਾ। ਪਰਮੇਸ਼ਰ ਸ਼ਬਦ ਇਹ ਬਾਈਬਲ ਵਿੱਚ ਪ੍ਰਗਟ ਹੋਇਆ ਪਹਿਲਾ ਸ਼ਬਦ ਜਾਂ ਪਹਿਲਾ ਨਾਮ ਹੈ। ਉਤਪਤੀ ਇੱਕ ਦੇ ਵਿੱਚ ਅਸੀਂ ਦੇਖਦੇ ਹਾਂ, ਇੱਕ ਦਾ ਇੱਕ ਵਚਨ ਚ, ਆਦਿ ਵਿੱਚ ਪਰਮੇਸ਼ਰ ਨੇ। ਇਹ ਪੁਰਾਣੇ ਨੇਮ ਵਿੱਚ ਲਗਭਗ ਪੱਚੀ ਸੌ ਸੱਤਰ ਵਾਰ ਵਰਤਿਆ ਗਿਆ ਹੈ ਅਤੇ ਅੰਗਰੇਜ਼ੀ ਬਾਈਬਲ ਵਿੱਚ ਪਰਮੇਸ਼ਰ ਦਾ ਅਨੁਵਾਦ ਕੀਤਾ ਗਿਆ ਹੈ। ਇੱਕ ਵਚਨ ਐਲੋਹਿਮ, ਇੱਕ ਵਚਨ ਐਲ ਔਰ ਬਹੁਵਚਨ ਦੇ ਵਿੱਚ ਐਲੋਹਿਮ, ਇਹ ਸੱਚੇ ਪਰਮੇਸ਼ਰ ਦੇ ਨਾਮ ਵਜੋਂ ਤੇਈ ਸੌ ਦਸ ਵਾਰ ਵਰਤਿਆ ਗਿਆ ਸ਼ਬਦ ਹੈ। ਭਾਵ ਇਹ ਇੱਕ ਮੂਲ ਸ਼ਬਦ ਤੋਂ ਆਇਆ ਜਿਸ ਦਾ ਅਰਥ ਹੈ ਮਜ਼ਬੂਤ ਹੋਣਾ ਅਤੇ ਆਕਾਸ਼ ਮੰਡਲ ਦੇ ਸਿਰਜਣਹਾਰ ਅਤੇ ਸ਼ਾਸਕ ਵਜੋਂ ਪਰਮੇਸ਼ਰ ਦੀ ਸ਼ਕਤੀ, ਅਧਿਕਾਰ ਅਤੇ ਮਹਿਮਾ ਦਾ ਸੁਝਾਅ ਦਿੰਦਾ ਹੈ, ਜਿਸ ਨੇ ਹਰ ਚੀਜ਼ ਨੂੰ ਉਤਪਤ ਕੀਤਾ ਜਾਂ ਬਣਾਇਆ। ਇਸ ਲਈ ਕਿਹਾ, ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਨੂੰ ਉਤਪਤ ਕੀਤਾ। ਪਤਨ ਤੋਂ ਬਾਅਦ ਉਤਪਤੀ ਤੀਸਰੇ ਅਧਿਆਇ ਦੇ ਵਿੱਚ ਅਸੀਂ ਮਨੁੱਖ ਪਰਮੇਸ਼ਰ ਤੋਂ ਵੱਧ ਤੋਂ ਵੱਧ ਦੂਰ ਹੋ ਗਿਆ ਕਰਕੇ ਦੇਖਦੇ ਹਾਂ। ਐਲ ਸ਼ਬਦ ਬਾਰੇ, ਐਲ ਸੱਚਾਈ ਦਾ ਦੁਰਵਿਵਹਾਰ ਕੀਤਾ ਅਤੇ ਝੂਠ ਵਿੱਚ ਬਦਲ ਦਿੱਤਾ। ਰੋਮੀਆਂ ਨੂੰ ਜਦ ਅਸੀਂ ਦੇਖਦੇ ਹਾਂ, ਰੋਮੀਆਂ ਇੱਕ ਦਾ ਅਠਾਰਾਂ ਵਚਨ ਤੋਂ ਪੱਚੀ, ਪਰਮੇਸ਼ਰ ਦਾ ਨਾਮ ਉਸ ਦੇ ਮੂਲ ਪ੍ਰਗਟਾਵੇ ਤੋਂ ਬਰਕਰਾਰ ਰੱਖਿਆ ਗਿਆ ਸੀ, ਪਰ ਪਰਮੇਸ਼ਰ ਦੇ ਨਾਮ ਨੂੰ ਵਿਸਾਰ ਦਿੱਤਾ ਉਹਨਾਂ ਨੇ। ਪਰਮੇਸ਼ਰ ਦਾ ਵਚਨ ਦੱਸਦਾ ਉਹਨਾਂ ਨੇ ਪਰਮੇਸ਼ਰ ਨੂੰ ਜਾਣ ਕੇ ਵੀ ਪਰਮੇਸ਼ਰ ਦੇ ਯੋਗ ਜਿਸ ਤਰ੍ਹਾਂ ਵਡਿਆਈ ਕਰਨੀ ਚਾਹੀਦੀ ਸੀ ਉਸ ਤਰ੍ਹਾਂ ਵਡਿਆਈ ਨਹੀਂ ਕੀਤੀ। ਉਹਨਾਂ ਨੇ ਉਸ ਨੂੰ ਮੂਰਤੀ ਪੂਜਾ, ਸੂਰਜ, ਚੰਦਰਮਾ, ਤਾਰਿਆਂ ਅਤੇ ਇੱਥੋਂ ਤੱਕ ਕਿ ਮਨੁੱਖਾਂ ਦੇ ਦੁਆਰਾ ਬਣਾਈਆਂ ਗਈਆਂ ਮੂਰਤੀਆਂ ਦੇ ਵਿੱਚ ਤਬਦੀਲ ਕਰ ਦਿੱਤਾ। ਐਲ ਨਾਮ ਆਮ ਸ਼ਬਦਾਂ ਦੇ ਵਿੱਚ ਆਮ ਤੌਰ ਤੇ ਲੋਕ ਵਰਤਣ ਲੱਗ ਪਏ, ਆਮ ਸ਼ਬਦ ਜਾਂ ਆਮ ਸਿਰਲੇਖ ਬਣ ਗਿਆ। ਤਦ ਬਹੁਵਚਨ ਰੂਪ ਪਰਮੇਸ਼ਰ ਨੇ ਮਨੁੱਖਾਂ ਦੇ ਉੱਤੇ ਪ੍ਰਗਟ ਕਰਕੇ ਦਿੱਤਾ ਐਲੋਹਿਮ। ਮਨੁੱਖਾਂ ਲਈ ਇਸ ਨਾਮ ਬਾਰੇ ਦਿਲਚਸਪ ਦਿਲਚਸਪ ਗੱਲ ਇਹ ਸੀ ਪਰਮੇਸ਼ਰ ਆਪਣੇ ਆਪ ਨੂੰ ਐਲੋਹੀਮ ਨਾਮ ਜਾਂ ਬਹੁਵਚਨ ਰੂਪ ਵਿੱਚ ਪ੍ਰਗਟ ਕਰਕੇ ਦਿੱਤਾ, ਫਿਰ ਵੀ ਇਸ ਦੇ ਨਾਲ ਇੱਕ ਵਚਨ ਦੀ ਕਿਰਿਆ ਹੈ। ਉਤਪਤੀ ਇੱਕ ਇੱਕ ਸ਼ੁਰੂਆਤ ਵਿੱਚ ਪਰਮੇਸ਼ਰ ਨੇ ਐਲੋਹੀਮ ਸ਼ਬਦ ਉਸ ਜਗ੍ਹਾ ਤੇ ਇਸਤੇਮਾਲ ਹੋ ਰਿਹਾ ਵਾ, ਆਕਾਸ਼ ਅਤੇ ਧਰਤੀ ਨੂੰ ਬਣਾਇਆ। ਇਹ ਪ੍ਰਾਚੀਨ ਵਿਸ਼ਵਾਸ ਰਿਹਾ ਹੈ ਕਿ ਤ੍ਰਿਏਕ ਇਸ ਬਹੁਵਚਨ ਨਾਮ ਨਾਲ ਐਲੋਹੀਮ ਵਿੱਚ ਨਿਸ਼ਚਿਤ ਹੈ। ਪਰਮੇਸ਼ਰ ਦਾ ਇਸ ਮਹਾਨ ਨਾਮ ਵਿੱਚ ਬਰਕਤ ਅਤੇ ਆਰਾਮ ਹੈ। ਇਹ ਬੇਅੰਤ ਮਹਾਨ ਅਤੇ ਉੱਚੇ ਵਿਅਕਤੀ ਨੂੰ, ਉੱਚੇ ਵਿਅਕਤੀਤਵ ਨੂੰ ਦਰਸਾਉਂਦਾ ਹੈ, ਜਿਸ ਨੇ ਆਕਾਸ਼ ਅਤੇ ਧਰਤੀ ਨੂੰ ਬਣਾਇਆ, ਜੋ ਹਰ ਜੀਵ ਦੀ ਰੱਖਿਆ ਅਤੇ ਸ਼ਾਸਨ ਕਰਦਾ ਹੈ। ਜਿਹੜਾ ਜਿਹੜੇ ਤੇਰੇ ਨਾਮ ਨੂੰ ਜਾਣਦੇ ਹਨ ਉਹ ਤੇਰੇ ਨਾਮ ਉੱਤੇ ਭਰੋਸਾ ਰੱਖਣਗੇ। ਜ਼ਬੂਰਾਂ ਦੀ ਪੁਸਤਕ ਨੌ ਦਾ ਦਸ ਵਚਨ ਅਸੀਂ ਅਸੀਂ ਦੇਖਦੇ ਹਾਂ। ਪਰਮੇਸ਼ਰ ਨੇ ਆਪਣੇ ਕੰਮਾਂ ਦੇ ਦੁਆਰਾ ਆਪਣੇ ਨਾਮਾਂ ਨੂੰ ਅਲੱਗ-ਅਲੱਗ ਨਾਮਾਂ ਦੇ ਵਿੱਚ ਆਪਣੇ ਆਪ ਨੂੰ ਪ੍ਰਗਟ ਕਰਕੇ ਦਿੱਤਾ। ਪਰਮੇਸ਼ਰ ਨੇ ਪਰਮੇਸ਼ਰ ਨੇ ਆਪਣੇ ਨਾਮਾਂ ਨੂੰ ਆਪਣੇ ਅਲੱਗ-ਅਲੱਗ ਕੰਮਾਂ ਦੇ ਵਿੱਚ ਪ੍ਰਗਟ ਕਰਕੇ ਦਿੱਤਾ। ਪਵਿੱਤਰ ਸ਼ਾਸਤਰ ਵਿੱਚ ਪਰਮੇਸ਼ਰ ਦੇ ਨਾਮ ਉਸ ਦੇ ਕੰਮਾਂ ਅਨੁਸਾਰ ਉਸ ਦੀ ਪਦਵੀ ਅਤੇ ਉਸ ਦੇ ਚਰਿੱਤਰ ਨੂੰ ਪ੍ਰਗਟ ਕਰਦੇ ਹਨ। ਉਹ ਕੌਣ ਹੈ, ਉਹ ਕਿਵੇਂ ਹੈ ਅਤੇ ਉਹ ਕੀ ਕਰਦੇ ਹਨ। ਜਦੋਂ ਬਾਈਬਲ ਪਰਮੇਸ਼ਰ ਦਾ ਨਾਮ ਜਾਂ ਪ੍ਰਭੂ ਦਾ ਨਾਮ ਜਾਂ ਯਹੋਵਾ ਦਾ ਨਾਮ ਸ਼ਬਦਾਂ ਦੀ ਵਰਤੋਂ ਕਰਦੀ ਹੈ ਤਾਂ ਉਸ ਦੀ ਸੰਪੂਰਨਤਾ ਨੂੰ ਅਸੀਂ ਦੇਖਦੇ ਹਾਂ। ਉਸ ਦੀ ਸੰਪੂਰਨਤਾ ਬਾਈਬਲ ਦਰਸਾਉਂਦੀ ਆ ਕਿ ਉਹ ਸੰਪੂਰਨ ਪਰਮੇਸ਼ਰ ਹੈ। ਪਰਮੇਸ਼ਰ ਦਾ ਨਾਮ ਉੱਤਮ ਅਤੇ ਵਡਿਆਈ ਵਾਲਾ ਨਾਮ ਹੈ। ਜ਼ਬੂਰ ਅੱਠ ਇੱਕ ਵਚਨ। ਉਸ ਦਾ ਨਾਮ ਉਹ ਇੱਕ ਆਮ ਨਾਮ ਨਹੀਂ ਹੈ, ਕੋਈ ਆਮ ਨਾਮ ਨਹੀਂ ਹੈ। ਉਸ ਤੋਂ ਬਾਅਦ ਪਰਮੇਸ਼ਰ ਨੂੰ ਅਸੀਂ ਬਾਈਬਲ ਵਿੱਚ ਯਹੋਵਾ ਦੇ ਨਾਮ ਦੇ ਵਿੱਚ ਵੀ ਦੇਖਦੇ ਹਾਂ। ਪਰਮੇਸ਼ਰ ਨੇ ਆਪਣੇ ਆਪ ਨੂੰ ਯਹੋਵਾ ਦੇ ਨਾਮ ਦੇ ਵਿੱਚ ਪ੍ਰਗਟ ਕਰਕੇ ਦਿੱਤਾ। ਪਰਮੇਸ਼ਰ ਨੇ ਅਲੱਗ-ਅਲੱਗ ਕੰਮਾਂ ਦੇ ਦੁਆਰਾ ਆਪਣੇ ਆਪ ਨੂੰ ਪ੍ਰਗਟ ਕੀਤਾ। ਪਰਮੇਸ਼ਰ ਸ਼ਬਦ ਕਰਕੇ ਐਲ ਦੇ ਵਿੱਚ, ਐਲੋਹੀਮ ਦੇ ਵਿੱਚ ਪ੍ਰਗਟ ਕਰਕੇ ਦਿੱਤਾ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਪਰਮੇਸ਼ਰ ਮੂਸਾ ਦੇ ਉੱਤੇ ਆਪਣੇ ਆਪ ਨੂੰ ਯਹੋਵਾ ਦੇ ਵਿੱਚ ਪ੍ਰਗਟ ਕਰਕੇ ਦੇ ਰਿਹਾ ਵਾ। ਪੜ੍ਹ ਕੇ ਦੇਖਾਂਗੇ ਕੂਚ ਦੀ ਕਿਤਾਬ ਤਿੰਨ ਦਾ ਚਾਰ ਵਚਨ। ਕੂਚ ਦੀ ਕਿਤਾਬ ਤਿੰਨ ਦਾ ਚਾਰ ਵਚਨ। ਯਹੋਵਾ ਨਾਮ, ਯਹੋਵਾ ਨਾਮ ਦਾ ਅਰਥ ਕੀ ਆ? ਹਾਂਜੀ,
ਜਾਂ ਯਹੋਵਾ ਨੇ ਵੇਖਿਆ
ਜਾਂ ਯਹੋਵਾ ਨੇ ਵੇਖਿਆ।
ਕਿ ਉਹ ਵੇਖਣ ਨੂੰ ਇੱਕ ਪਾਸੇ ਨੂੰ ਮੁੜਿਆ, ਤਾਂ ਪਰਮੇਸ਼ਰ ਨੇ ਉਸ ਝਾੜੀ ਦੇ ਵਿੱਚੋਂ ਪੁਕਾਰ ਕੇ ਉਸ ਨੂੰ ਆਖਿਆ।
ਇਧਰ ਪਰਮੇਸ਼ਰ ਦਾ ਵਚਨ ਕਹਿੰਦਾ ਯਹੋਵਾ ਸ਼ਬਦ, ਯਹੋਵਾ ਨਾਮ ਦਾ ਜਦ ਅਰਥ ਜਦ ਅਸੀਂ ਅਰਥ ਦੇਖਦੇ ਹਾਂ, ਇਸ ਦਾ ਅਰਥ ਆ ਮੈਂ ਸਭ ਦੀ ਸ਼ੁਰੂਆਤ ਹਾਂ। ਨੰਬਰ ਇੱਕ, ਅਸੀਂ ਉਤਪਤੀ ਇੱਕ ਦਾ ਇੱਕ ਵਚਨ ਵਿੱਚ ਦੇਖਦੇ ਹਾਂ, ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਨੂੰ ਉਤਪਤ ਕੀਤਾ।
ਉਸ ਤੋਂ ਬਾਅਦ ਪਹਿਲੇ ਦਿਨ ਪਰਮੇਸ਼ਰ ਨੇ ਦਿਨ ਔਰ ਰਾਤ ਨੂੰ ਬਣਾਇਆ। ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਅਸੀਂ, ਉਸਨੇ ਅੰਬਰ ਨੂੰ ਬਣਾਇਆ ਤਾਂ ਕਿ ਆਕਾਸ਼ ਦੇ ਪਾਣੀ ਅਲੱਗ ਹੋ ਜਾਣ ਤੇ ਧਰਤੀ ਦੇ ਪਾਣੀ ਅਲੱਗ ਹੋ ਜਾਣ। ਫਿਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਪਰਮੇਸ਼ਰ ਨੇ ਧਰਤੀ ਪਰ ਅਲੱਗ-ਅਲੱਗ ਆਪੋ ਆਪਣੀ ਜਿੰਸ ਦੇ ਮੁਤਾਬਕ ਬੀਜ ਵਾਲਾ ਸਾਗ ਪੱਤ ਬਣਾਇਆ। ਚੌਥੇ ਦਿਨ ਅਸੀਂ ਦੇਖਦੇ ਹਾਂ ਪਰਮੇਸ਼ਰ ਨੇ ਆਕਾਸ਼ ਦੇ ਵਿੱਚ ਜੋਤਾਂ ਨੂੰ ਬਣਾਇਆ ਤਾਂ ਕਿ ਉਹ ਦਿਨਾਂ ਤੇ, ਮੌਸਮਾਂ ਤੇ ਤੇ ਮਹੀਨਿਆਂ ਤੇ ਰਾਜ ਕਰਨ। ਦਿਨ ਤੇ ਰਾਜ ਕਰਨ ਦੇ ਲਈ ਸੂਰਜ ਨੂੰ, ਰਾਤ ਤੇ ਰਾਜ ਕਰਨ ਦੇ ਲਈ ਚੰਦਰਮਾ ਨੂੰ ਔਰ ਤਾਰਿਆਂ ਨੂੰ ਵੀ ਬਣਾਇਆ। ਪੰਜਵੇਂ ਦਿਨ ਦੇਖਦੇ ਹਾਂ ਅਸੀਂ ਉਸਨੇ ਆਕਾਸ਼ ਦੇ ਪੰਛੀਆਂ ਨੂੰ, ਜਲ ਜੰਤੂਆਂ ਨੂੰ, ਘਿਸਰਨ ਵਾਲੇ ਜਾਨਵਰਾਂ ਨੂੰ ਬਣਾਇਆ, ਜੀਵ ਜੰਤੂਆਂ ਨੂੰ। ਛੇਵੇਂ ਦਿਨ ਅਸੀਂ ਦੇਖਦੇ ਹਾਂ ਪਰਮੇਸ਼ਰ ਨੇ ਮਨੁੱਖ ਨੂੰ ਬਣਾਇਆ। ਪਰਮੇਸ਼ਰ ਮਨੁੱਖ ਨੂੰ ਬਣਾਉਣ ਤੋਂ ਬਾਅਦ ਸੱਤਵੇਂ ਦਿਨ ਪਰਮੇਸ਼ਰ ਨੇ ਮਨੁੱਖ ਨੂੰ ਆਰਾਮ ਦੇ ਲਈ ਆਰਾਮ ਦਾ ਦਿਨ ਦਿੱਤਾ, ਵਿਸ਼ਰਾਮ ਦਿਨ ਦਿੱਤਾ। ਪਰਮੇਸ਼ਰ ਆਪਣੇ ਆਪ ਨੂੰ ਮਨੁੱਖ ਜਾਤੀ ਤੇ ਪਰਮੇਸ਼ਰ ਕਰਕੇ ਪ੍ਰਗਟ ਕਰਕੇ ਦਿੱਤਾ। ਅਬਰਾਹਮ ਦੇ ਨਾਲ ਅਸੀਂ ਦੇਖਦੇ ਹਾਂ ਉਸ ਦੇ ਨਾਲ ਉਸਨੇ ਸਰਵ ਸ਼ਕਤੀਮਾਨ ਕਰਕੇ ਪ੍ਰਗਟ ਹੋਇਆ। ਹਨੋਕ ਦੇ ਨਾਲ ਅਸੀਂ ਦੇਖਦੇ ਹਾਂ ਉਸ ਦੇ ਨਾਲ ਉਹ ਸਾਥੀ ਕਰਕੇ, ਹਨੋਕ ਸਾਥ ਸਾਥ ਚੱਲਿਆ, ਉਸ ਦਾ ਸਾਥੀ ਕਰਕੇ ਪ੍ਰਗਟ ਹੋਇਆ। ਨੂਹ ਦੇ ਨਾਲ ਅਸੀਂ ਦੇਖਦੇ ਹਾਂ ਉਸ ਦੇ ਨਾਲ ਉਹ ਬਚਾਉਣ ਵਾਲਾ ਕਰਕੇ ਪ੍ਰਗਟ ਹੋਇਆ। ਅਬਰਾਹਮ ਦੇ ਨਾਲ ਅਸੀਂ ਦੇਖਦੇ ਹਾਂ ਸਰਵ ਸ਼ਕਤੀਮਾਨ ਕਰਕੇ ਪ੍ਰਗਟ ਹੋਇਆ। ਪਰਮੇਸ਼ਰ ਆਪਣੇ ਕੰਮਾਂ ਦੇ ਦੁਆਰਾ ਆਪਣੇ ਆਪ ਨੂੰ ਅਲੱਗ-ਅਲੱਗ ਪਰਿਸਥਿਤੀ ਦੇ ਵਿੱਚ, ਅਲੱਗ-ਅਲੱਗ ਮਾਹੌਲ ਦੇ ਵਿੱਚ ਪ੍ਰਗਟ ਕਰ ਰਿਹਾ ਵਾ। ਉਹਨਾਂ ਕੰਮਾਂ ਦੇ ਦੁਆਰਾ ਉਸ ਸਮੇਂ ਦੇ ਲੋਕਾਂ ਨੇ ਪਰਮੇਸ਼ਰ ਦੇ ਨਾਮ ਰੱਖੇ। ਇੱਧਰ ਪਰਮੇਸ਼ਰ ਯਹੋਵਾ ਸ਼ਬਦ ਕਰਕੇ ਲਿਖਿਆ ਵਾ, ਮੂਸਾ ਤੇ ਮੂਸਾ ਦੇ ਉੱਤੇ ਪ੍ਰਗਟ ਕਰ ਰਿਹਾ ਵਾ। ਮੂਸਾ ਨੂੰ ਕਹਿੰਦਾ ਮੈਂ ਸਭ ਦੀ ਸ਼ੁਰੂਆਤ ਹਾਂ, ਮੇਰੇ ਇਲਾਵਾ ਹੋਰ ਕੋਈ ਪਰਮੇਸ਼ਰ ਨਹੀਂ ਹੈ, ਮੈਂ ਹੀ ਨੇ ਸਭ ਨੂੰ ਸਿਰਜਿਆ। ਅਲੱਗ-ਅਲੱਗ ਅੱਜ ਦੇ ਸਭ ਜ਼ਮਾਨੇ ਦੇ ਵਿੱਚ ਧਾਰਨਾ ਹੈ, ਕੋਈ ਕਿਸ ਤਰ੍ਹਾਂ ਬੋਲਦਾ ਹੈ, ਕੋਈ ਬਿਗ ਬੈਂਗ ਥਿਊਰੀ ਦੱਸਦਾ ਆ, ਕੋਈ ਕਹਿੰਦਾ ਆ ਇਨਸਾਨ ਬਾਂਦਰ ਤੋਂ ਬੰਦਾ ਬਣਿਆ ਵਾ, ਕੋਈ ਕੁਝ ਬੋਲ ਰਿਹਾ ਵਾ, ਕੋਈ ਕੁਝ ਬੋਲ ਰਿਹਾ ਵਾ, ਔਰ ਅਲੱਗ-ਅਲੱਗ ਧਰਮ ਵੀ ਅਲੱਗ-ਅਲੱਗ ਗਿਆਨ ਸਿਖਾਉਂਦੇ ਆ। ਲੇਕਿਨ ਪਰਮੇਸ਼ਰ ਜੋ ਪਰਮੇਸ਼ਰ ਦਾ ਵਚਨ ਸੱਚਾ ਤੇ ਸਭ ਨੂੰ ਇਹੀ ਸੰਪੂਰਨਤਾ ਤਹਿਤ ਦੱਸਦਾ ਆ, ਉਹ ਕਹਿੰਦਾ ਮੈਂ ਸਭ ਦੀ ਸ਼ੁਰੂਆਤ ਹਾਂ। ਮੂਸਾ ਦੇ ਉੱਤੇ ਆਪਣੇ ਆਪ ਨੂੰ ਪ੍ਰਗਟ ਕਰ ਰਿਹਾ ਵਾ। ਦੂਸਰਾ, ਪਰਮੇਸ਼ਰ ਆਪਣੇ ਆਪ ਨੂੰ ਪ੍ਰਗਟ ਕਰਕੇ ਦੇ ਰਿਹਾ, ਮੈਂ ਜੋ ਹਾਂ ਸੋ ਹਾਂ। ਉਹ ਕੂਚ ਦੀ ਕਿਤਾਬ ਤਿੰਨ ਅਧਿਆਏ ਚੌਦਾਂ ਵਚਨ ਜਦ ਅਸੀਂ ਦੇਖਦੇ ਹਾਂ, ਕੂਚ ਦੀ ਕਿਤਾਬ ਤਿੰਨ ਅਧਿਆਏ ਚੌਦਾਂ ਵਚਨ ਪੜਾਂਗੇ।
ਪਰਮੇਸ਼ਰ ਨੇ ਮੂਸਾ ਨੂੰ ਆਖਿਆ, ਮੈਂ ਹਾਂ ਜੋ ਮੈਂ ਹਾਂ, ਅਤੇ ਤੂੰ ਇਸਰਾਈਲੀਆਂ ਨੂੰ ਇਉਂ ਆਖੀਂ ਕਿ ਮੈਂ ਹਾਂ ਨਾਮੀ ਨੇ ਮੈਨੂੰ ਤੁਹਾਡੇ ਕੋਲ ਘੱਲਿਆ ਹੈ।
ਇੱਧਰ ਪ੍ਰਭੂ ਦੀ ਬਾਣੀ ਦੇ ਵਿੱਚ ਅਸੀਂ ਦੇਖਦੇ ਹਾਂ, ਪਰਮੇਸ਼ਰ ਦਾ ਇੱਧਰ ਵਚਨ ਦੱਸਦਾ, ਯਹੋਵਾ ਪਰਮੇਸ਼ਰ ਬੋਲਦਾ ਆ, ਮੈਂ ਜੋ ਹਾਂ ਸੋ ਹਾਂ। ਅਸੀਂ ਪੂਰੀ ਬਾਈਬਲ ਦੇ ਵਿੱਚ ਪਰਮੇਸ਼ਰ ਨੂੰ ਇਸ ਸ਼ਬਦ ਦੇ ਨਾਲ ਦੇਖਦੇ ਹਾਂ, ਆਪਣੇ ਆਪ ਨੂੰ ਪ੍ਰਗਟ ਕਰਕੇ ਦਿੱਤਾ। ਹੋਰ ਕਿਸੇ ਵੀ ਜਗ੍ਹਾ ਤੇ ਪਰਮੇਸ਼ਰ ਆਪਣੇ ਆਪ ਨੂੰ ਇਸ ਤਰ੍ਹਾਂ ਕਰਕੇ ਪ੍ਰਗਟ ਨਹੀਂ ਕਰਕੇ ਦੇ ਰਿਹਾ ਵੀ। ਇਹਦੇ ਖੁਦ ਨਾਮ ਦੇ ਰਿਹਾ, ਮੈਂ ਜੋ ਹਾਂ ਸੋ ਹਾਂ, ਯਹੋਵਾ ਨਾਮੀ। ਫਿਰੌਨ ਜਦ ਇਜ਼ਰਾਈਲੀਆਂ ਨੂੰ ਸਤਾਉਂਦਾ ਸੀ, ਇਜ਼ਰਾਈਲੀ ਜਦ ਮਿਸਰ ਦੇਸ਼ ਦੀ ਗੁਲਾਮੀ ਦੇ ਵਿੱਚ ਸੀ, ਤਦ ਪਰਮੇਸ਼ਰ ਉਸ ਨੂੰ ਇੱਕ ਨਾਮ ਦੇ ਰਿਹਾ ਵਾ। ਮੂਸਾ ਬੋਲਦਾ, ਹੇ ਪਰਮੇਸ਼ਰ, ਮੈਂ ਜਾ ਕੇ ਉਹਨਾਂ ਕੋਲ ਜਾਵਾਂ ਤੇ ਕਵਾਂ ਮੈਨੂੰ ਕਿਸ ਨੇ ਭੇਜਿਆ ਤੇ ਮੈਂ ਕੀ ਨਾਮ ਦੱਸਾਂਗਾ? ਤਦ ਯਹੋਵਾ ਪਰਮੇਸ਼ਰ ਬੋਲਦਾ, ਉਹਨਾਂ ਨੂੰ ਜਾ ਕੇ ਦੱਸੀ, ਮੈਂ ਜੋ ਹਾਂ ਸੋ ਹਾਂ, ਮੈਂ ਹੀ ਯਹੋਵਾ ਹਾਂ, ਯਹੋਵਾ ਨਾਮੀ ਨੇ ਮੈਨੂੰ ਭੇਜਿਆ ਆ। ਮੂਸਾ ਜਾਣ ਗਿਆ ਯਹੋਵਾ ਕੌਣ ਆ, ਜੋ ਸਭ ਦੀ ਸ਼ੁਰੂਆਤ ਆ। ਮੈਂ ਜੋ ਹਾਂ ਸੋ ਹਾਂ ਦਾ ਮਤਲਬ ਉਹ ਪੂਰੀ ਤਰ੍ਹਾਂ ਸਵੈ ਨਿਰਧਾਰਿਤ ਹੈ, ਉਹ ਖੁਦ ਤੇ ਨਿਰਭਰ ਹੈ, ਉਹ ਕੋਈ ਸ਼ਕਤੀ ਨਹੀਂ ਹੈ, ਉਹ ਖੁਦ ਤੇ ਨਿਰਭਰ ਆ, ਉਸ ਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ, ਉਹ ਕਿਸੇ ਤੇ ਨਿਰਧਾਰਿਤ ਨਹੀਂ ਆ, ਉਹ ਖੁਦ ਸਭ ਕੁਝ ਕਰਨ ਦੀ ਸ਼ਕਤੀ ਰੱਖਦਾ ਆ। ਹਾਲੇਲੂਇਆ। ਮੈਂ ਜੋ ਹਾਂ ਸੋ ਹਾਂ ਦਾ ਮਤਲਬ ਉਹ ਖੁਦ ਤੇ ਨਿਰਭਰ ਆ, ਉਸ ਨੂੰ ਕਿਸੇ ਦੀ ਜ਼ਰੂਰਤ ਨਹੀਂ ਆ, ਸਭੋ ਕੁਝ ਕਰਨ ਦੀ ਸ਼ਕਤੀ ਰੱਖਦਾ ਆ। ਨੰਬਰ ਇੱਕ, ਮੈਂ ਸਭ ਦੀ ਸ਼ੁਰੂਆਤ ਹਾਂ। ਨੰਬਰ ਦੋ, ਮੈਂ ਜੋ ਹਾਂ ਸੋ ਹਾਂ, ਮੇਰੇ ਇਲਾਵਾ ਹੋਰ ਕੋਈ ਪਰਮੇਸ਼ਰ ਨਹੀਂ ਹੈ, ਯਹੋਵਾ ਨਹੀਂ ਹੈ। ਮੈਂ ਜੋ ਹਾਂ ਸੋ ਹਾਂ, ਮੈਂ ਸਭੋ ਕੁਝ ਕਰਨ ਦੀ ਸ਼ਕਤੀ ਰੱਖਦਾ ਹਾਂ, ਮੈਨੂੰ ਕਿਸੇ ਦੀ ਜ਼ਰੂਰਤ ਨਹੀਂ ਆ, ਉਹ ਕਿਸੇ ਤੇ ਨਿਰਧਾਰਿਤ ਨਹੀਂ ਹੈ। ਨੰਬਰ ਤਿੰਨ, ਉਹ ਆਪਣੇ ਵਾਅਦਿਆਂ ਨੂੰ ਪੂਰਾ ਕਰਦਾ ਆ। ਆਦਮ ਦੇ ਨਾਲ ਜੋ ਵਾਅਦਾ ਕੀਤਾ, ਅੱਜ ਸਾਡੇ ਜੀਵਨ ਵਿੱਚ ਉਸਨੇ ਪੂਰਾ ਕੀਤਾ। ਅਬਰਾਹਮ ਦੇ ਨਾਲ ਜੋ ਵਾਅਦਾ ਕੀਤਾ, ਯਾਕੂਬ ਦੇ ਨਾਲ, ਇਸਹਾਕ ਦੇ ਨਾਲ ਜੋ ਵਾਅਦਾ ਕੀਤਾ, ਮੂਸਾ ਦੇ ਨਾਲ ਉਹ ਪੂਰਾ ਕਰ ਰਿਹਾ ਵਾ। ਉਹ ਆਪਣੇ ਸਭ ਵਾਅਦਿਆਂ ਨੂੰ ਪੂਰਾ ਕਰਦਾ ਆ। ਅੱਜ ਵੀ ਉਹ ਆਪਣੇ ਵਾਅਦਿਆਂ ਦੇ ਮੁਤਾਬਕ ਪੱਕਾ ਆ। ਕਿੰਨੇ ਲੋਕ ਇਸ ਗੱਲ ਦਾ ਭਰਮ ਕਰਦੇ ਆ ਕਿ ਪਰਮੇਸ਼ਰ ਜੋ ਬੋਲਦਾ ਉਹ ਪੂਰਾ ਨਹੀਂ ਕਰਦਾ। ਭਰਮ ਦਾ, ਵਹਿਮ ਦਾ ਕੋਈ ਇਲਾਜ ਨਹੀਂ ਹੈ। ਪਰਮੇਸ਼ਰ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਦਾ ਆ। ਉਸਨੇ ਕਿਹਾ, ਮੈਂ ਆਵਾਂਗਾ, ਆਪਣੇ ਪਵਿੱਤਰ ਕੀਤੇ ਹੋਏ ਲੋਕਾਂ ਨੂੰ ਉਠਾ ਕੇ ਲੈ ਕੇ ਜਾਵਾਂਗਾ। ਯਹੋਵਾ ਦਾ ਮਤਲਬ ਉਹ ਸਭ ਦੀ ਸ਼ੁਰੂਆਤ। ਯਹੋਵਾ ਦਾ ਮਤਲਬ ਉਹ ਬੋਲਦਾ ਮੈਂ ਜੋ ਹਾਂ ਸੋ ਹਾਂ। ਨੰਬਰ ਤਿੰਨ, ਉਹ ਆਪਣੇ ਵਾਅਦਿਆਂ ਨੂੰ ਪੂਰਾ ਕਰਦਾ ਆ। ਨੰਬਰ ਚਾਰ, ਜ਼ਰੂਰਤ ਪੈਣ ਤੇ ਆਪਣੇ ਆਪ ਨੂੰ ਪ੍ਰਗਟ ਕਰਕੇ ਦਿੰਦਾ ਆ। ਹਾਲੇਲੂਇਆ। ਇਧਰ ਮੂਸਾ ਦੇ ਜੀਵਨ ਦੇ ਵਿੱਚ ਅਸੀਂ ਦੇਖਦੇ ਹਾਂ ਪਰਮੇਸ਼ਰ ਇਹਦੇ ਜੀਵਨ 'ਚ ਕਿਵੇਂ ਕੰਮ ਕਰ ਰਿਹਾ ਵਾ, ਪਰਮੇਸ਼ਰ ਇਹਦੇ ਜੀਵਨ ਦੇ ਵਿੱਚ ਕਿਵੇਂ ਆਪਣੇ ਆਪ ਨੂੰ ਪ੍ਰਗਟ ਕਰਕੇ ਦੇ ਰਿਹਾ ਵਾ। ਮੂਸਾ, ਇਸ ਦਾ ਵਿਸ਼ਵਾਸ ਅਧੂਰਾ ਵਿਸ਼ਵਾਸ ਸੀ। ਬੋਲਦਾ ਮੈਂ ਕੀ ਜਾ ਕੇ ਉਹਨਾਂ ਨੂੰ ਦੱਸਾਂ? ਪਰਮੇਸ਼ਰ ਨੇ ਕਿਹਾ ਤੇਰੇ ਹੱਥ ਦੇ ਵਿੱਚ ਕੀ ਆ? ਬੋਲਦਾ ਲਾਠੀ। ਥੱਲੇ ਸੁੱਟੀ, ਸੱਪ ਬਣ ਗਿਆ। ਪਰਮੇਸ਼ਰ ਨੇ ਕਿਹਾ ਉਸ ਨੂੰ ਉਠਾ ਲੈ, ਉਠਾਇਆ, ਲਾਠੀ ਬਣ ਗਈ। ਫਿਰ ਨਹੀਂ ਵਿਸ਼ਵਾਸ ਕੀਤਾ। ਪਰਮੇਸ਼ਰ ਨੇ ਇਸ ਨੂੰ ਕਿਹਾ ਆਪਣੇ ਹੱਥ ਨੂੰ ਛਾਤੀ ਉੱਤੇ ਰੱਖ, ਕੋੜ੍ਹ ਨਿਕਲ ਆਇਆ। ਫਿਰ ਦੁਬਾਰਾ ਹੱਥ ਰੱਖਿਆ, ਚੰਗਾ ਹੋ ਗਿਆ। ਫਿਰ ਬੋਲਦਾ ਮੇਰੀ ਜ਼ਬਾਨ ਮੋਟੀ, ਮੈਂ ਤੋਤਲਾ ਥੱਥਾ ਬੋਲਦਾ ਆ, ਮੈਂ ਕਿਵੇਂ ਉਹਨਾਂ ਨਾਲ ਗੱਲ ਕਰਾਂਗੇ? ਪਰਮੇਸ਼ਰ ਬੋਲਦਾ ਮੈਂ ਹਾਰੂਨ ਨੂੰ ਤੇਰੇ ਲਈ ਭੇਜਦਾ ਆ। ਹਾਰੂਨ ਦਾ ਜੋ ਬੋਲਣ ਦਾ ਬਹਾਨਾ ਸੀ ਉਹ ਬਹਾਨਾ ਖਤਮ ਹੋ ਗਿਆ। ਪਿਆਰਿਓ, ਯਦੀ ਅਸੀਂ ਵੀ ਆਪਣੀ ਮਨਮਰਜ਼ੀ ਕਰਾਂਗੇ, ਆਪਣੀ ਇੱਛਾ, ਆਪਣੇ ਬਹਾਨੇ ਰੱਖਾਂਗੇ, ਪਰਮੇਸ਼ਰ ਸਾਡੇ ਜੀਵਨ 'ਚ ਕੰਮ ਨਹੀਂ ਕਰੇਗਾ ਵੀ। ਤਦ ਬੋਲਦਾ ਪਰਮੇਸ਼ਰ ਮੈਂ ਕਿਸ ਨਾਮ ਤੇ ਉਹਨਾਂ ਨੂੰ ਜਵਾਬ ਦੇਵਾਂਗਾ ਕਿ ਮੈਨੂੰ ਕਿਹਨੇ ਭੇਜਿਆ? ਤਦ ਬੋਲਦਾ ਯਹੋਵਾ ਨਾਮੀ, ਮੈਂ ਜੋ ਹਾਂ ਸੋ ਹਾਂ। ਮੂਸਾ ਜਾਣ ਗਿਆ ਇਹ ਉਹੀ ਪਰਮੇਸ਼ਰ ਆ ਜਿਹੜਾ ਅਬਰਾਹਮ ਦੇ ਨਾਲ ਚੱਲਿਆ, ਇਹ ਉਹੀ ਹੈ ਜਿਹੜਾ ਇਸਹਾਕ ਦੇ ਨਾਲ ਗੱਲ ਕਰ ਰਿਹਾ ਵਾ, ਇਹ ਉਹੀ ਆ ਜਿਹੜਾ ਯਾਕੂਬ ਦੇ ਨਾਲ ਗੱਲਬਾਤ ਕਰਦਾ ਆ। ਮੂਸਾ ਇਸ ਗੱਲ ਨੂੰ ਜਾਣਨ ਤੋਂ ਬਾਅਦ ਮਿਸਰ ਦੇਸ਼ ਦੇ ਵਿੱਚ ਚਲਾ ਗਿਆ। ਪਰਮੇਸ਼ਰ ਨੇ ਜ਼ਰੂਰਤ ਪੈਣ ਤੇ ਆਪਣੇ ਆਪ ਨੂੰ ਉਸ ਜਗ੍ਹਾ ਤੇ ਪ੍ਰਗਟ ਕਰਕੇ ਦਿੱਤਾ। ਦਸ ਬਾਵਾਂ ਦੇ ਵਿੱਚ ਆਪਣੇ ਆਪ ਨੂੰ ਪ੍ਰਗਟ ਕਰਕੇ ਦਿੱਤਾ। ਪਾਣੀ ਨੂੰ ਲਹੂ ਬਣਾਤਾ। ਛਾਲੇ ਛਾਲੇ ਉਹਨਾਂ ਦੇ ਜੀਵਨ ਚ ਆ ਗਏ, ਡੱਡੂ ਹੀ ਡੱਡੂ ਉਹਨਾਂ ਦੇ ਜੀਵਨ ਚ ਆ ਗਏ, ਜੂਆਂ ਹੀ ਜੂਆਂ, ਤਿੰਨ ਦਿਨ ਦਾ ਹਨੇਰਾ, ਹੋਰ ਵੀ ਔਂਕੜਾਂ ਆਈਆਂ। ਦਸਵੀਂ ਪਹਿਲੋਠਿਆਂ ਦੀ ਮੌਤ। ਜ਼ਰੂਰਤ ਪੈਣ ਤੇ ਉਸਨੇ ਲਾਲ ਸਮੁੰਦਰ ਨੂੰ ਦੋ ਭਾਗ ਕੀਤਾ। ਉਸ ਯਹੋਵਾ ਨੂੰ ਮਿਸਰੀ ਤੇ ਜਾਣ ਗਏ, ਹੁਣ ਇਜ਼ਰਾਈਲੀਆਂ ਨੇ ਉਸ ਯਹੋਵਾ ਨੂੰ ਜਾਣਨਾ, ਇਸ ਲਈ ਉਹਨਾਂ ਨੂੰ ਜੰਗਲ ਦੇ ਵਿੱਚ ਦੀ ਲੈ ਕੇ ਆਇਆ। ਯਹੋਵਾ ਦਾ ਅਰਥ ਆ, ਉਹ ਬੋਲਦਾ ਆ ਮੈਂ ਸਭ ਦੀ ਸ਼ੁਰੂਆਤ ਹਾਂ। ਉਹ ਬੋਲਦਾ ਮੈਂ ਜੋ ਹਾਂ ਸੋ ਹਾਂ, ਮੈਨੂੰ ਕਿਸੇ ਦੀ ਜ਼ਰੂਰਤ ਨਹੀਂ, ਸਭ ਕੁਝ ਕਰਨ ਦੀ ਸ਼ਕਤੀ ਰੱਖਦਾ ਹਾਂ। ਉਹ ਆਪਣੇ ਸਭ ਵਾਅਦਿਆਂ ਨੂੰ ਪੂਰਾ ਕਰਦਾ ਆ। ਨੰਬਰ ਚਾਰ, ਜ਼ਰੂਰਤ ਪੈਣ ਤੇ ਆਪਣੇ ਆਪ ਨੂੰ ਪ੍ਰਗਟ ਕਰਕੇ ਦਿੰਦਾ ਆ। ਅਸੀਂ ਇਹਨਾਂ ਚੌਂ ਗੱਲਾਂ ਦੇ ਦੁਆਰਾ ਇਹਨਾਂ ਚਾਰ ਘਟਨਾਵਾਂ ਨੂੰ ਦੇਖਦੇ ਹਾਂ। ਪਰਮੇਸ਼ਰ ਅਤੇ ਪਰਮੇਸ਼ਰ ਦੀ ਏਕਤਾ ਪੁਰਾਣੇ ਨੇਮ ਦਾ ਕੇਂਦਰ ਬਿੰਦੂ ਹੈ। ਇਸ ਲਈ ਪਰਮੇਸ਼ਰ ਬੋਲਦਾ, ਹੇ ਇਜ਼ਰਾਈਲ ਸੁਣ, ਯਹੋਵਾ ਤੁਹਾਡਾ ਪਰਮੇਸ਼ਰ ਇੱਕੋ ਹੀ ਪਰਮੇਸ਼ਰ ਹੈ। ਤੁਸੀਂ ਆਪਣੇ ਪਰਮੇਸ਼ਰ ਨੂੰ ਆਪਣੇ ਸਾਰੇ ਮਨ, ਆਪਣੀ ਸਾਰੀ ਜਾਨ ਤੇ ਆਪਣੇ ਸਾਰੇ ਜ਼ੋਰ ਨਾਲ ਪਿਆਰ ਕਰੋ। ਵਿਵਸਥਾ ਸਾਰ ਛੇ ਦਾ ਚਾਰ ਤੋਂ ਪੰਜ ਵਚਨ ਚ ਦੇਖਦੇ ਹਾਂ।
ਪੁਰਾਣੇ ਨੇਮ ਦੇ ਵਿੱਚ ਪਰਮੇਸ਼ਰ ਆਪਣੇ ਆਪ ਨੂੰ ਯਹੋਵਾ ਕਰਕੇ ਪ੍ਰਗਟ ਕਰਕੇ ਦਿੱਤਾ। ਏਲੀਆ ਨੂੰ ਅਸੀਂ ਦੇਖਦੇ ਹਾਂ, ਏਲੀਆ ਨੇ ਲੰਬੀ ਪ੍ਰਾਰਥਨਾ ਨਹੀਂ ਕੀਤੀ। ਪਹਿਲਾ ਰਾਜਾ ਅਠਾਰਾਂ ਛੱਤੀ ਤੋਂ ਅਠੱਤੀ ਅਸੀਂ ਦੇਖਦੇ ਹਾਂ, ਜਦ ਏਲੀਆ ਨਬੀ ਉਸ ਜਗਵੇਦੀ ਦੇ ਨੇੜੇ ਆਇਆ, ਆਣ ਕੇ ਉਸਨੇ ਕਿਹਾ, ਹੇ ਯਹੋਵਾ ਅਬਰਾਹਮ, ਇਸਹਾਕ ਤੇ ਇਜ਼ਰਾਈਲ ਦੇ ਪਰਮੇਸ਼ਰ, ਅੱਜ ਮਾਲੂਮ ਹੋ ਜਾਵੇ ਕਿ ਤੂੰ ਹੀ ਇਜ਼ਰਾਈਲ ਵਿੱਚ ਪਰਮੇਸ਼ਰ ਹੈ ਅਤੇ ਮੈਂ ਤੇਰਾ ਦਾਸ ਹਾਂ। ਮੈਂ ਇਹਨਾਂ ਸਾਰੀਆਂ ਗੱਲਾਂ ਨੂੰ ਤੇਰੇ ਵਚਨਾਂ ਦੇ ਅਨੁਸਾਰ ਕੀਤਾ ਹੈ। ਮੇਰੀ ਸੁਣ ਹੇ ਯਹੋਵਾ, ਮੇਰੀ ਸੁਣ। ਜੋ ਇਹ ਲੋਕ ਜਾਣ ਲੈਣ ਕਿ ਤੂੰ ਹੀ ਯਹੋਵਾ ਪਰਮੇਸ਼ਰ ਹੈ ਅਤੇ ਤੈਂ ਉਹਨਾਂ ਦੇ ਮਨ ਨੂੰ ਮੋੜ ਲਿਆ ਹੈ, ਤਦ ਯਹੋਵਾ ਜ਼ਰੂਰਤ ਪੈਣ ਤੇ ਜੋ ਆਪਣੇ ਆਪ ਨੂੰ ਪ੍ਰਗਟ ਕਰਕੇ ਦਿੰਦਾ ਆ, ਉਹਦੀ ਅੱਗ ਆਈ, ਪੱਥਰਾਂ, ਹੋਮ ਬਲੀ, ਬਾਲਣ ਤੇ ਮਿੱਟੀ ਸਮੇਤ, ਪਾਣੀ ਸਮੇਤ ਸਭ ਕੁਝ ਚੱਟ ਕਰ ਗਈ। ਪੁਰਾਣੇ ਨਿਯਮ ਦੇ ਵਿੱਚ ਪਿਆਰਿਓ ਅਸੀਂ ਦੇਖਦੇ ਹਾਂ, ਅਸੀਂ ਪਰਮੇਸ਼ਰ ਨੂੰ ਅਲੱਗ-ਅਲੱਗ ਮਾਹੌਲਾਂ ਦੇ ਵਿੱਚ, ਸਮਿਆਂ ਦੇ ਵਿੱਚ ਪ੍ਰਗਟ ਹੁੰਦੇ ਦੇਖਿਆ। ਉਹ ਕਦੀ ਸਰਵਸ਼ਕਤੀਮਾਨ ਕਰਕੇ ਆਪਣੇ ਆਪ ਨੂੰ ਪ੍ਰਗਟ ਕਰ ਰਿਹਾ ਵਾ। ਸ਼ਮਸ਼ੂਨ ਨੇ ਸ਼ਮਸ਼ੂਨ ਦੇ ਨਾਲ ਅਸੀਂ ਦੇਖਦੇ ਹਾਂ ਸਾਮਰਥੀ ਪਰਮੇਸ਼ਰ ਕਰਕੇ ਪ੍ਰਗਟ ਕਰ ਰਿਹਾ ਵਾ। ਦਾਊਦ ਦੇ ਨਾਲ ਦੇਖਦੇ ਹਾਂ ਇੱਕ ਚਰਵਾਹਾ ਕਰਕੇ ਆਪਣੇ ਆਪ ਨੂੰ ਪ੍ਰਗਟ ਕਰਕੇ ਦੇ ਰਿਹਾ ਵਾ। ਸੈਮੂਅਲ ਨੂੰ ਅਸੀਂ ਦੇਖਦੇ ਹਾਂ ਉਹਦੇ ਨਾਲ ਇੱਕ ਰਾਜਾ ਕਰਕੇ ਪ੍ਰਗਟ ਕਰਕੇ ਦੇ ਰਿਹਾ ਵਾ। ਜਦ ਅਸੀਂ ਹਨੋਕ ਨੂੰ ਦੇਖਦੇ ਹਾਂ, ਹਨੋਕ ਦੇ ਨਾਲ ਸਾਥੀ ਕਰਕੇ ਪ੍ਰਗਟ ਹੋਇਆ। ਮੂਸਾ ਨੂੰ ਦੇਖਦੇ ਹਾਂ, ਮੂਸਾ ਦੇ ਨਾਲ ਯਹੋਵਾ ਕਰਕੇ ਪ੍ਰਗਟ ਹੋਇਆ। ਮੇਰੇ ਪਿਆਰੇ ਭੈਣੋ ਤੇ ਭਾਈਓ, ਸਾਡੇ ਨਾਲ ਯਹੋਵਾ ਸਾਮਰਥੀ, ਯਹੋਵਾ ਨਾਮ ਦੇ ਵਿੱਚ ਸਾਡੇ ਨਾਲ ਸਾਥੀ ਕਰਕੇ ਨਹੀਂ, ਸਾਡੇ ਨਾਲ ਪਿਤਾ ਔਰ ਪੁੱਤਰ ਦੇ ਵਿੱਚ ਪ੍ਰਗਟ ਹੋ ਰਿਹਾ ਵਾ। ਉਹ ਸਾਡਾ ਪਿਤਾ, ਜਿਸ ਨੇ ਉਸ ਉੱਤੇ ਵਿਸ਼ਵਾਸ ਕੀਤਾ, ਉਹ ਸਭ ਦੇ ਸਭ ਉਸ ਦੇ ਪੁੱਤਰ ਆ। ਉਹ ਸਾਮਰਥੀ ਕਰਕੇ ਨਹੀਂ, ਸਰਵਸ਼ਕਤੀਮਾਨ ਕਰਕੇ ਨਹੀਂ, ਯਹੋਵਾ ਕਰਕੇ ਨਹੀਂ, ਉਹ ਅੱਜ ਸਾਡੇ ਨਾਲ ਇੱਕ ਸਬੰਧ ਦੇ ਤੌਰ ਤੇ ਪ੍ਰਗਟ ਹੋ ਰਿਹਾ ਵਾ। ਪੁਰਾਣੇ ਨਿਯਮ ਦੇ ਵਿੱਚ ਪਰਮੇਸ਼ਰ ਆਉਂਦਾ ਸੀ, ਆ ਕੇ ਚਲਾ ਜਾਂਦਾ ਸੀ। ਪਰਮੇਸ਼ਰ ਦਾ ਆਤਮਾ ਉਤਰਦਾ ਸੀ, ਥੋੜੀ ਦੇਰ ਉਤਰਦਾ ਸੀ, ਚਲੇ ਜਾਂਦਾ ਸੀ ਆਪਣਾ ਕੰਮ ਕਰਕੇ। ਲੇਕਿਨ ਅੱਜ ਦੇ ਸਮੇਂ ਦੇ ਵਿੱਚ ਉਹੀ ਪਰਮੇਸ਼ਰ ਸਾਡੇ ਜੀਵਨਾਂ ਦੇ ਵਿੱਚ ਵਾਸ ਕਰ ਰਿਹਾ ਵਾ। ਉਹੀ ਪਰਮੇਸ਼ਰ ਸਾਡੇ ਜੀਵਨ ਦੇ ਵਿੱਚ ਵਾਸ ਕਰਦਾ ਆ। ਉਹ ਸਾਡੇ ਨਾਲ ਪਿਤਾ ਦੇ ਸਬੰਧ ਦੇ ਵਿੱਚ ਪ੍ਰਗਟ ਹੋਇਆ ਵਾ। ਯਦੀ ਅਸੀਂ ਉਸ ਪਰਮੇਸ਼ਰ ਨੂੰ ਨਹੀਂ ਜਾਣਾਂਗੇ, ਇੱਕ ਦਿਨ ਅਸੀਂ ਆਪਣੇ ਜੀਵਨ ਤੋਂ ਹੱਥ ਧੋ ਬੈਠਾਂਗੇ। ਇੱਕ ਦਿਨ ਸਾਡਾ ਖੁਦ ਦਾ ਨੁਕਸਾਨ ਆ। ਜਿੰਨਿਆਂ ਨੇ ਉਸ ਉੱਤੇ ਵਿਸ਼ਵਾਸ ਕੀਤਾ, ਜਿੰਨਿਆਂ ਨੇ ਉਸ ਨੂੰ ਜਾਣ ਲਿਆ, ਉਹਨਾਂ ਨੂੰ ਪਰਮੇਸ਼ਰ ਨੇ ਪੁੱਤਰ ਹੋਣ ਦਾ ਅਧਿਕਾਰ ਦਿੱਤਾ।
ਪਿਆਰਿਓ, ਜਦ ਅਸੀਂ ਉਹਦੇ ਭੈ ਦੇ ਵਿੱਚ ਚੱਲਾਂਗੇ, ਉਸ ਉੱਤੇ ਵਿਸ਼ਵਾਸ ਕਰਕੇ ਚੱਲਾਂਗੇ, ਉਹਦੀ ਇੱਛਾ ਨੂੰ ਪੂਰਿਆਂ ਕਰਾਂਗੇ, ਤਦ ਉਹ ਸਾਨੂੰ ਪੁੱਤਰ ਦੇ ਤੌਰ ਤੇ, ਵਾਰਸ ਦੇ ਤੌਰ ਤੇ, ਅਧਿਕਾਰੀ ਦੇ ਤੌਰ ਤੇ ਸਾਨੂੰ ਲੈ ਕੇ ਚੱਲੇਗਾ, ਅਧਿਕਾਰੀ ਬਣਾਏਗਾ। ਅਸੀਂ ਉਹਦੇ, ਉਹ ਸਾਡਾ, ਉਹ ਸਾਡਾ ਪਰਮੇਸ਼ਰ ਹੋਏਗਾ, ਅਸੀਂ ਉਸ ਦੇ ਪੁੱਤਰ ਹੋਵਾਂਗੇ। ਇੱਕ ਦਿਨ ਸਦਾ ਸਦਾ ਉਹਦੇ ਨਾਲ ਵਾਸ ਕਰਾਂਗੇ। ਆਈਏ ਅਸੀਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ, ਪ੍ਰਾਰਥਨਾ ਕਰਾਂਗੇ। ਪੁਰਾਣੇ ਨੇਮ ਦੇ ਵਿੱਚ ਸਾਡੇ ਬਾਪ ਦਾਦਿਆਂ ਦੇ ਨਾਲ ਥੋੜਾ ਥੋੜਾ ਕਰਕੇ ਅਲੱਗ-ਅਲੱਗ ਭਿੰਨਤਾ ਭੇਤਾਂ ਦੇ ਵਿੱਚ ਆਪਣੇ ਆਪ ਨੂੰ ਪ੍ਰਗਟ ਕਰਕੇ ਦਿੱਤਾ, ਲੇਕਿਨ ਅੱਜ ਦੇ ਸਮੇਂ ਸਾਡੇ ਨਾਲ ਪਿਤਾ ਦੇ ਸੰਬੰਧ ਦੇ ਵਿੱਚ ਪੁੱਤਰ ਦੇ ਰਾਹੀਂ ਔਰ ਆਪਣੇ ਵਚਨ ਦੇ ਰਾਹੀਂ ਸੰਪੂਰਨਤਾ ਦੇ ਨਾਲ ਪ੍ਰਗਟ ਕਰਕੇ ਦਿੱਤਾ। ਅਸੀਂ ਉਸ ਨੂੰ ਦਿਨ ਪ੍ਰਤੀ ਦਿਨ ਜਾਣਦੇ ਜਾਣਾ ਆ, ਅਸੀਂ ਉਸ ਨੂੰ ਹਰ ਰੋਜ਼ ਜਾਣਦੇ ਜਾਣਾ ਆ। ਉਹ ਯਹੋਵਾ ਕੌਣ ਆ? ਉਹੀ ਜੋ ਸਭ ਦੀ ਸ਼ੁਰੂਆਤ ਆ। ਉਹ ਬੋਲਦਾ ਮੈਂ ਜੋ ਹਾਂ ਸੋ ਹਾਂ, ਜੋ ਸਭ ਕੁਝ ਕਰਨ ਦੀ ਸ਼ਕਤੀ ਰੱਖਦਾ ਆ, ਉਹ ਜੋ ਵਾਅਦਿਆਂ ਨੂੰ ਪੂਰਾ ਕਰਦਾ ਆ, ਜ਼ਰੂਰਤ ਪੈਣ ਤੇ ਆਪਣੇ ਆਪ ਨੂੰ ਪ੍ਰਗਟ ਕਰਕੇ ਦਿੰਦਾ ਆ। ਹਾਲੇਲੂਇਆ। ਧੰਨਵਾਦ ਸਤੁਤੀ ਹੋ, ਜੈ ਜੈਕਾਰ ਸਤੁਤੀ ਹੋ, ਧੰਨਵਾਦ ਸਤੁਤੀ ਹੋ। Hallelujah, hallelujah.